ਕੀ ਹਾਲ ਨੇ ਮਿੱਤਰੋ? 15 ਘੰਟੇ ਹੋ ਗਏ ਆ ਜੀ ਚੱਲਿਆਂ ਨੂੰ ਸ਼੍ਰੀ ਗੋਂਡੇ ਤੋਂ, ਤੇ ਕਰੀਬ 450 ਕਿਲੋਮੀਟਰ ਡਨ ਹੋਇਆ ਹਲੇ ਤੱਕ, ਕਿਉਂਕਿ ਜਿੱਥੋਂ ਤੇ ਚੱਲੇ ਆ ਘਾਟ ਹੀ ਘਾਟ ਆ ਰਿਹਾ। ਹਜੇ ਵੀ ਹੁਣ ਅਸੀਂ ਸਿੱਧਵਾਂ ਪਾਰ ਕਰੇ ਹੋਏ ਆ, ਜਲਵਾਨੀਆਂ ਦੇ ਕੋਲੇ ਆ, ਤੇ ਗੱਡੀ ਤੁਰਦੀ ਹੀ ਨਹੀਂ ਹੈ, ਬੜੀ ਸਲੋ ਆਉਂਦੀ ਆ। ਜਾਣੀ ਕਿ ਪਹਿਲੇ 15 ਘੰਟਿਆਂ 'ਚ ਸਿਰਫ 450 ਕਿਲੋਮੀਟਰ ਨਿਕਲਿਆ, ਜਾਣੀ ਕਿ 30 ਕਿਲੋਮੀਟਰ ਆਵਰ ਦੀ ਜਿਹੜੀ ਕਿ ਐਵਰੇਜ ਪਈ ਹੈ। ਕਿਉਂਕਿ ਗੱਡੀ ਜਾਂ ਤਾਂ ਹੋਵੇ ਨਾ ਵੀ ਇੱਕ ਸਪੀਡ ਤੇ ਜਾਵੇ, ਇੱਕ ਸਪੀਡ ਤੇ ਜਾਂਦੀ ਨਹੀਂ ਗੱਡੀ, ਗੱਡੀ ਬਸ ਗੇਅਰਾਂ 'ਚ ਆ। ਤੇ ਤੇਲ ਵੀ ਸੁੱਖ ਨਾਲ ਵਾਹਵਾ ਚੱਕਿਆ ਇੱਥੇ ਤੱਕ। ਅੱਗੇ ਉਮੀਦ ਆ ਵੀ ਇੱਥੋਂ 180-90 ਕਿਲੋਮੀਟਰ ਬਾਅਦ ਲਿਵੜ ਆਊਗਾ, ਲਿਵੜ ਬਾਈਪਾਸ ਤੋਂ ਬਾਅਦ ਮੇਨ ਰੋਡ ਤੇ ਚੜਾਂਗੇ, ਫੇਰ ਹੋ ਸਕਦਾ ਗੱਡੀ ਦੀ ਥੋੜ੍ਹੀ ਸਪੀਡ ਵਧੇ। ਕਿਉਂਕਿ ਕੁੱਲ ਮਿਲਾ ਕੇ ਹੁਣ ਸਾਡੇ ਕੋਲ ਤੇ ਨਹੀਂ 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 48 ਆਵਰ ਚੋਂ 15 ਕੱਢੇ, 30 27 ਕੁ ਘੰਟੇ ਬਚੇ ਨੇ ਕੁੱਲ ਮਿਲਾ ਕੇ ਸਾਡੇ ਕੋਲ। 27 ਨਹੀਂ ਆ, 9 ਘੰਟੇ ਉਹ ਬਚ ਗਿਆ ਤੇ ਹਾਂ 9 ਵਜੇ 24 ਘੰਟੇ ਹੋਣੇ ਆ, ਠੀਕ ਆ, 9 ਵਜੇ 24 ਘੰਟੇ ਹੋਣੇ ਆ ਤੇ 9 ਘੰਟੇ ਅੱਜ ਦੇ ਬਚੇ ਹੋਏ ਆ, 24 ਤੇ 9 33 ਘੰਟੇ ਬਚੇ ਆ ਜੀ ਕੁੱਲ ਮਿਲਾ ਕੇ ਸਾਡੇ ਕੋਲੇ। ਤੇ ਪਲੇਨ ਰੋਡ ਤੇ ਆ ਕੇ ਤਾਂ ਗੱਡੀ ਨੂੰ 33 ਘੰਟੇ 'ਚ ਡਨ ਕਰਨਾ ਚਾਹੀਦਾ, ਬਾਕੀ ਦਾ ਜੋ 1200 ਕਿਲੋਮੀਟਰ ਰਹਿੰਦਾ ਆ। ਚਲੋ ਠੀਕ ਹੈ ਮਿੱਤਰੋ। ਲਓ ਜੀ, ਕਹਿੰਦੇ ਸ਼ਾਮ ਹੋਈ ਤੇ ਪੰਛੀ ਵੀ ਆਲਣਿਆਂ ਨੂੰ ਮੁੜਦੇ ਆ। ਆਹ ਹੁਣ ਵੀਰ ਪਿਆਰੇ ਮਹਾਰਾਸ਼ਟਰ ਪੂਨੇ ਚੋਂ ਸੀਜ਼ਨ ਲਾ ਕੇ ਮਸ਼ੀਨਾਂ ਲੈ ਕੇ ਵਾਪਸ ਮੁੜ ਰਹੇ ਆ ਪੰਜਾਬ ਨੂੰ, ਆਉਂਦੇ ਆ। ਪਰਮਾਤਮਾ ਜਿਹੜਾ ਬੰਦਾ ਮਿਹਨਤ ਕਰਦਾ ਹਰੇਕ ਦੇ ਮਿਹਨਤ ਪੱਲੇ ਪਾਵੇ ਹਨਾ, ਹਰੇਕ ਬੰਦਾ ਚਾਰ ਪੈਸੇ ਲੈ ਕੇ ਆਪਦੇ ਘਰ ਮੁੜੇ। ਇਹ ਵੀ ਵਿਚਾਰੇ ਕਈ ਮਸ਼ੀਨਾਂ ਵਾਲੇ ਤਾਂ ਸਾਲ ਚੋਂ ਮਸਾਂ ਮੈਂ ਕਹਿੰਦਾ 2-3 ਮਹੀਨੇ ਟਿਕ ਕੇ ਬਹਿੰਦੇ ਹੋਣਗੇ, ਨਹੀਂ ਕਦੇ ਕਿਸੇ ਸਟੇਟ, ਕਦੇ ਕਿਸੇ ਸਟੇਟ, ਕਦੇ ਕੋਈ ਫਸਲ, ਕਦੇ ਕੋਈ ਫਸਲ, ਮਿਹਨਤ ਬਹੁਤ ਕਰਦੇ ਆ ਇਹ ਵੀ। ਤੇ ਇਹ ਦਿਖਾਏ ਤਾਂ ਵੀ ਆਪਾਂ ਗੱਡੀਆਂ ਦੀ ਵੀਡੀਓ ਪਾਉਨੇ ਆ, ਚਲ ਇਹ ਵੀ ਬਾਈ ਟੱਕਰਦੇ ਰਹਿੰਦੇ ਆ ਹਨਾ। ਇਹ ਪਿੱਛੇ ਜੇ ਕਿਤੇ ਢਾਬੇ ਤੇ ਅਸੀਂ ਚਾਹ ਪੀਂਦੇ ਸੀ, ਉੱਥੇ ਰੁਕੇ ਹੋਏ ਸੀ, ਉੱਥੇ ਦੇਖੇ ਸੀ, ਮੈਂ ਮਾੜਾ ਜਿਹਾ ਹੱਥ ਹੁੱਥ ਮਿਲਾਇਆ ਸੀ ਵੀ ਪੰਜਾਬੀ ਬੰਦੇ ਆ, ਤਾਂ ਹੁਣ ਫੇਰ ਸਾਹਮਣੇ ਆ ਗਏ ਤਾਂ ਵੀਡੀਓ ਬਣਾ। ਗੁਜਰੀ ਘਾਟ ਜੀ ਫਿਰ ਐਂ ਚੜ੍ਹਦੀ ਆ ਗੱਡੀ, ਹੁਣ ਇਹ ਆ ਵੀ ਮੂਹਰੇ ਗੱਡੀਆਂ ਵੀ ਸਲੋ ਨੇ, ਜੇ ਰੇਸ ਨੱਪਦੇ ਆ ਤੇ ਫੇਰ ਮੋਸ਼ਨ ਟੁੱਟੂ। ਹੁਣ ਜਿੱਥੇ ਤੁਰੀ ਜਾਂਦੀ ਆ 10 ਕੁ ਦੀ ਸਪੀਡ ਤੇ ਆ, 10 11 ਉੱਕਣੀ ਤੁਰੀ ਜਾਂਦੇ ਆ। ਹੁਣ ਆਹ ਟਿੱਪਰ ਵਾਲਾ ਨਾ ਕਿਤੇ ਇੱਧਰ ਨੂੰ ਹੋ ਜੇ, ਇੱਧਰ ਗੱਡੀ ਖੜੀ ਆ, ਜਾਣ ਦੇ ਸੱਜਣਾ ਸਾਨੂੰ। ਆਹ ਬੜਾ ਰਸਤਾ ਜੀ ਉਹ, ਮਤਲਬ ਥੋੜਾ ਜਿਹਾ ਰਿਸਕੀ ਜਿਹਾ ਰਸਤਾ ਹੈ। ਥੋੜਾ ਕਿਉਂ, ਪੂਰਾ ਹੀ ਰਿਸਕੀ ਆ ਨਾ ਬਈ ਇਹ। ਜਦੋਂ ਥੱਲੇ ਨੂੰ ਆਉਂਦੇ ਆ। ਇਹਨੂੰ ਕਹਿੰਦੇ ਨੇ ਜੀ ਕੀੜੀ ਦੀ ਚਾਲ। ਉਧਰਲਾ ਆਉਂਦਾ ਫੁੱਲ ਆਊਟ ਆਫ ਕੰਟਰੋਲ, ਇੱਧਰਲੇ ਨੂੰ ਫਿਰ ਮਜਬੂਰੀ 'ਚ ਐਂ ਜਾਣਾ ਪੈਂਦਾ, ਕਿਉਂਕਿ ਜੇ ਭਜਾ ਵੀ ਲਵਾਂਗੇ ਮੂਹਰੇ ਗੱਡੀਆਂ ਜਾਂਦੀਆਂ ਸਲੋ ਹੁੰਦੀਆਂ ਨੇ, ਤੇ ਇਹ ਤਾਂ ਫਿਰ ਬਾਬੇ ਵਾਲੇ ਗੇਅਰ 'ਚ ਹੀ ਚਾੜਨੀਆਂ ਪੈਂਦੀਆਂ ਨੇ। ਘਾਟ ਲੰਬਾ ਵਾਹਵਾ ਨਾ, ਲੰਬੀ ਚੜਾਈ ਆਉਂਦੀ ਆ। ਹੁਣ ਜਮਾਂ ਹੀ ਪੈਰ ਜਮਾਂ ਹੀ ਫੁੱਲ ਵਾਂਗੂ ਰੱਖਿਆ ਹੋਇਆ ਉੱਤੇ, ਜੇ ਦੱਬਦੇ ਆ ਫਿਰ ਢਾਟ ਵੱਧ ਪਾਉਂਦੀ ਆ, ਤੇ ਹੁਣ ਚੜੀ ਜਾਂਦੀ ਆ ਊਂ ਆਮ ਹੀ, ਜਿਵੇਂ ਚੋਕ ਤੇ ਕਹਿ ਦਈਏ ਵੀ ਚੋਕ ਤੇ ਹੀ ਤੁਰੀ ਜਾਂਦੀ ਆ। ਆਹ ਹੁਣ ਲੈ ਦੱਸ, ਇਹਨੇ ਵਿਚਾਲੇ ਕੀ ਕਰਨਾ ਸੀ, ਅੰਬ ਲੈਣੇ ਆ। ਇੱਧਰ ਖੜਾ ਬਾਈ ਕੋਈ।
ਕੰਬਾਈਨ ਆ।
ਅੱਛਾ, ਉਹੀ ਜਿਨ੍ਹਾਂ ਦੀ ਉੱਥੇ ਵੀਡੀਓ ਬਣਾਈ ਸੀ ਲਾਹਣ ਦੀ। ਇਹ ਦੋ ਸੀਗੀਆਂ ਵਾਲੀਆਂ, ਇੱਕ ਹੀ ਰਹਿ ਗਈ। ਸ਼ੀਸ਼ਾ ਬਚਾ ਕੇ ਤੇ ਬਦਵਾਨ ਆ ਜਾਂਦੇ।
ਲਓ ਜੀ, ਮਾਨਪੁਰ ਪਹੁੰਚਣ ਵਾਲੇ ਆ।
ਉਹ ਵਾਹ,
ਤੇ ਇਹ ਵੀ ਚੜ੍ਹਾਈ ਬਹੁਤ ਤਿੱਖੀ ਆ।
ਹੱਟ ਤੇ ਚੱਕੇ ਆਊ ਬਾਬੇ ਵਾਲੇ ਚ
ਆਊ।
ਆ ਗਈ। ਚੱਲ ਕੋਈ ਨਾ, ਠੰਡੇ ਮਤੇ ਨਾਲ ਪਾਰ ਕਰ ਲਓ। ਸਾਈਡਾਂ ਤੇ ਦਿਖਾ ਵੀ ਚਾਹੇ ਤੁਰ ਕੇ ਲੰਘ ਜੇ ਬੰਦਾ ਨਾਲ।
ਆਹ ਦੇਖੋ ਜੀ, ਇੰਨੀ ਸਲੋ ਹੋ ਜਾਂਦੀ ਹੈ ਗੱਡੀ ਵੀ ਚਾਹੇ ਨਾਲੋਂ ਕੋਈ ਤੁਰ ਕੇ ਨਿਕਲ ਜੇ।
ਸਾਈਕਲ ਵਾਲਾ ਤਾਂ ਸਾਲਾ ਦੋ ਵਾਰੀ ਮੁੜਿਆ।
ਹੋਰ ਹੋਰ।
ਇਹ ਭੈਰੋਂ ਬਾਬੇ ਦਾ ਮੰਦਿਰ ਨਹੀਂ, ਹਨੂਮਾਨ ਦਾ।
ਹਨੂਮਾਨ।
ਦੱਸ ਕੀ ਨਿਸ਼ਾਨੀ ਲੱਭੀ ਫਿਰ?
ਉਹ ਉੱਪਰ ਜਿਹੜੀ ਉਹ ਗਦਾ ਬਣੀ ਹੋਈ ਆ ਬਜਰੰਗ ਬਲੀ।
ਜੈ ਬਜਰੰਗ ਬਲੀ। ਇਹ ਫਿਰ ਨਹੀਂ ਮੈਨੂੰ ਲੱਗਦਾ ਲੈਣਾ ਹੈ। ਨਹੀਂ ਪਿਆਰਿਓ, ਟਾਈਮ ਵੱਜ ਗਿਆ ਜੀ 5 ਤੇ ਆ ਗਏ ਲਿਵੜ ਬਾਈਪਾਸ ਤੋਂ ਚਤੌੜਗੜ੍ਹ ਮਊ ਵਾਲੇ ਹਾਈਵੇ ਦੇ ਉੱਤੇ। ਟਾਈਮ ਸਾਡਾ 24 ਘੰਟੇ ਹੋਣ ਚ ਬਾਕੀ ਆ 4 ਘੰਟੇ, ਯਾਨੀ ਕਿ 20 ਘੰਟੇ ਦੇ ਵਿੱਚ ਆਪਾਂ ਕੱਢਿਆ ਜੀ ਸਾਢੇ, ਹਾਂ ਕਲੀਅਰ ਨਹੀਂ ਦਿਖਿਆ ਮੈਨੂੰ ਕਿੰਨਾ ਨਿਕਲਿਆ ਜੀ 20 ਘੰਟੇ ਦੇ ਵਿੱਚ। ਹੁਣ ਅਗਲਾ ਸਫ਼ਰ ਵੀ ਇੰਨਾ ਕੀ ਬਾਕੀ ਮੇਰਾ ਖਿਆਲ।
ਹਾਂਜੀ ਹਾਂਜੀ।
ਅੱਗੇ ਟਾਈਮ ਸਾਡੇ ਕੋਲੇ 24 ਤੇ 4 28। ਫਿਰ ਇਹਦੇ 'ਚ ਹੁਣ ਮਾੜਾ ਮੋਟਾ ਸਾਹ ਵੀ ਭਰਨਾ, ਕਿਤੇ ਗੱਡੀ ਨੂੰ ਦਮ ਵੀ ਦਵਾਉਣਾ। ਲਓ ਜੀ, ਆਹ ਕਰੋ ਦਰਸ਼ਨ, ਕੂੜਾ ਬੋਤਾ ਕਿੰਨੇ ਖੜੇ ਆ। ਇਹ ਹਰ ਵਾਰ ਮਿਸ ਹੋ ਜਾਂਦਾ, ਮੈਂ ਸੋਚਦਾ ਹੁੰਦਾ ਇੱਕ ਹੀ ਵੀਡੀਓ ਬਣਾਉ, ਇੱਕ ਹੀ ਵੀਡੀਓ ਬਣਾਉ। ਜਾਣਾ ਤਾਂ ਲਵੇ ਸੀ ਇਹਨਾਂ ਦੇ, ਪਰ ਹੁਣ ਮਾਲ ਖਿੱਚਵਾਂ ਸਾਡੇ ਕੋਲੇ। ਚਲੋ ਜੀ, ਇਹ ਆ ਗਏ ਬਾਈਪਾਸ ਰਤਲਾਮ ਦਾ ਤੇ ਕਰੀਬ ਹੋਣ ਵਾਲਾ ਟਾਈਮ 7:45, it ਮੀਨ 23 ਕੁ ਘੰਟੇ ਹੋ ਗਏ ਗੱਡੀ ਚੱਲਦੀ ਨੂੰ ਤੇ ਅੱਧੀ ਵਾਟ ਅਸੀਂ ਨਵੇੜਤੀ ਆ। ਟੋਟਲ ਆਪਣਾ ਕਿੰਨਾ ਸੀਗਾ? ਉਹ 1800, ਤਕਰੀਬਨ ਅਸੀਂ 900 ਤੋਂ ਟੱਪ ਗਏ ਹਾਂ ਤੇ ਸ਼੍ਰੀਗੋਂਦੇ ਤੋਂ ਤੁਰੇ ਨੂੰ 900 ਤੋਂ ਉੱਤੇ ਹੋ ਗਿਆ ਤੇ ਇੰਨਾ ਕਿ 900 ਜਾਂ 1000 ਸਾਡੀ ਮੰਡੀ ਰਹਿ ਗਈ ਆ।
ਟੋਟਲ ਆਪਣਾ 1800।
ਅੱਧਾ ਨਵੇੜਤਾ, ਹੁਣ ਗਾਂਹ ਵਾਲੇ 24 ਘੰਟੇ ਪ੍ਰਮਾਤਮਾ ਤੰਦਰੁਸਤੀ ਨਾਲ ਲਵਾਵੇ ਤੇ ਮੰਡੀ ਟਾਈਮ ਤੋਂ ਘੰਟਾ 2 ਘੰਟੇ ਪਹਿਲਾਂ ਕਰਵਾਈਏ। ਕਿਉਂ ਜੀ?
ਹਾਂਜੀ।
ਵਿੱਚ ਆ ਕਣਕ ਦੇ ਨਾੜ ਨੂੰ ਅੱਗ ਲੱਗੀ ਹੋਈ ਹੈ। ਇਹ ਧੂੰਆਂ ਕਿਸੇ ਸਰਕਾਰ ਨੂੰ ਨਹੀਂ ਚੜ੍ਹਦਾ, ਨਾ ਇਹ ਮੋਦੀ ਸਾਹਿਬ ਨੂੰ ਚੜ੍ਹੇ, ਨਾ ਇਹ ਦਿੱਲੀ ਵਾਲਿਆਂ ਨੂੰ ਚੜ੍ਹੇ। ਬਸ ਪੰਜਾਬ ਦਾ ਧੂੰਆਂ ਹੀ ਸਾਰੇ ਹਿੰਦੁਸਤਾਨ ਦਾ ਇਹ ਗਲੇ 'ਚ ਫਸਦਾ। ਪਤਾ ਨਹੀਂ, ਮੈਂ ਅੱਗ ਲਾਉਣ ਦੇ ਹੱਕ 'ਚ ਨਹੀਂ ਹੈਗਾ, ਪਰ ਇਹ ਜਿਹੜੀਆਂ ਪਾਰਸ਼ੈਲਟੀਆਂ ਹੁੰਦੀਆਂ ਨੇ, ਆਹ ਦੇਖੋ, ਆਹ ਸਭ ਜਾਲਿਆ ਪਿਆ, ਹੁਣ ਰਾਤ ਕਰਕੇ ਦਿਖਣਾ ਨਹੀਂ ਤੁਹਾਨੂੰ। ਆਹ ਸਾਰੇ ਅੱਗ ਲਾਈ ਹੋਈ ਆ। ਹੁਣ ਮੌਸਮ ਕਿਹੜਾ ਚੱਲਦਾ, ਕਣਕ ਵੱਢੀ ਗਈ ਆ, ਕਣਕ ਦੇ ਨਾੜ ਨੂੰ ਅੱਗ ਲਾਈ ਹੋਈ ਆ। ਹਰ ਜਗ੍ਹਾ ਹੀ ਅੱਗਾਂ ਲੱਗਦੀਆਂ ਨੇ ਜੀ। ਆਂਧਰਾ ਤੇਲੰਗਾਨਾ ਜਾਂਦੇ ਆ, ਉੱਥੇ ਵੀ ਹੁਣ ਜਿਹੜੀ ਖੇਤ ਦੀ ਵੇਸਟ ਆ, ਬੰਦਾ ਕੀ ਕਰੂਗਾ? ਸੱਜਣੋ ਪਿਆਰਿਓ, ਰਾਤ ਸੌਂ ਗਏ ਸੀ, ਹੁਣ ਉੱਠਿਆ, ਗੱਡੀ ਚੱਲਦੀ ਆਈ, ਅਸੀਂ ਪਹੁੰਚ ਗਏ ਨਸੀਰਾਬਾਦ ਕਿਸ਼ਨਗੜ੍ਹ ਕੋਲੇ। ਹੁਣ ਰੁਕੇ ਸੀ, ਅੱਧਾ ਘੰਟਾ ਹੀ ਹੋ ਗਿਆ, 6:30 ਰੁਕੇ ਸੀ, 8:10 ਹੋ ਗਏ। ਘੰਟਾ ਡੇਢ ਘੰਟਾ ਗੱਡੀ ਦੇ ਟਾਇਰਾਂ ਨੂੰ ਰੈਸਟ ਰੋਸਟ ਕਰਾ ਲਈ। ਇੱਥੋਂ ਮੰਡੀ ਰਹਿ ਗਈ ਸਾਡੀ 660 ਕਿਲੋਮੀਟਰ, ਟਾਈਮ ਵੀ ਤਕਰੀਬਨ 12.5 ਘੰਟੇ ਰਹਿ ਗਏ। ਪਰਮਾਤਮਾ ਤੰਦਰੁਸਤੀ ਰੱਖੇ ਮਿਲਦੇ ਆਂ ਫਿਰ ਰੋਡ ਤੇ ਚੜ੍ਹ ਕੇ। ਹਾਲ ਨੇ ਕਿਸ਼ਨਗੜ੍ਹ ਪਾਰ ਕਰਤਾ ਜੀ, 11:25 ਹੋ ਗਏ, ਜਾਣੀ ਕਿ 36, 37, 38 ਘੰਟੇ ਹੋ ਗਏ ਚੱਲਿਆਂ ਨੂੰ। 600 ਰਹਿ ਗਈ ਹੈ ਮੰਡੀ, ਘੰਟੇ ਰਹਿ ਗਏ ਆਪਣੇ ਕੋਲੇ ਕੁੱਲ ਮਿਲਾ ਕੇ 10। ਚਲੋ ਪ੍ਰਮਾਤਮਾ ਤੰਦਰੁਸਤੀ ਰੱਖੇ। ਆਏ ਤਾਂ ਬਾਈ ਖਿੱਚ ਕੇ ਹੀ ਆ, ਪਰ ਵਿੱਚ ਦੀ ਜਾਮ ਬਹੁਤ ਲੰਬੇ ਲੰਬੇ ਪਏ ਆ। ਜਿਹੜਾ ਬਾਰਡਰਾਂ ਵਾਲਿਆਂ ਨੇ ਉਹ ਕਰਿਆ ਖੱਜਲ, 4-4 ਕਿਲੋਮੀਟਰ ਦੇ ਜਾਮ। ਤੇ ਬਾਕੀ ਆਹ ਤੁਸੀਂ ਲਾਈਵ 'ਚ ਅੱਜ ਕਰਿਆ ਸੀਗਾ ਜਿਹੜਾ ਕਿਸ਼ਨਗੜ੍ਹ ਵਾਲਾ ਦੇਖਿਆ ਹੀ ਹੈ, ਬਹੁਤ ਬੁਰਾ ਹਾਲ। ਹੁਣ ਬਸ ਇੱਥੇ ਪ੍ਰਮਾਤਮਾ ਸੁੱਖ ਰੱਖੇ, 10 ਮਿੰਟ ਦਾ ਬ੍ਰੇਕ ਲਾਉਣਾ, ਨਾਲ ਦੀ ਨਾਲ ਉਹ ਆਪਾਂ ਫਿਲਟਰ ਸਾਫ਼ ਕਰਾ ਲਾਂਗੇ, ਗੱਡੀ ਗਰੀਸ ਹੋ ਜੂ, ਅਸੀਂ ਜਾਨੂੰ ਆਪਦਾ ਪ੍ਰਸ਼ਾਦਾ ਪਾਣੀ ਛਕ ਲਾਂਗੇ, ਫੇਰ ਚਲੋ ਚਾਹ ਦੀ ਆ ਦਿਖਾਉਣੇ ਆ। 48 ਘੰਟੇ ਹੋਣ ਚ ਸਮਝ ਲਓ 11, 12, 10 ਘੰਟੇ ਆ ਅਸਲ 'ਚ ਤਾਂ। ਚਲੋ ਮਾੜਾ ਮੋਟਾ ਰਿਆਇਤ ਮਿਲ ਜਾਂਦੀ ਹੁੰਦੀ, ਘੰਟਾ 2 ਘੰਟੇ ਦੀ ਇੱਧਰ ਉੱਧਰ ਹੋ ਜਾਂਦਾ ਐਡਜਸਟ। ਯਾਨੀ ਕਿ ਹੁਣ 50 ਕਿਲੋਮੀਟਰ ਐਵਰੇਜ ਕੱਢੇ ਗੱਡੀ ਘੰਟੇ ਦੀ, ਜੋ ਕਿ ਮੁਸ਼ਕਲ ਆ ਦਿਨ ਦੇ ਟਾਈਮ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਫਿਰ ਹੁਣ ਲੱਕੀ ਦੇ ਢਾਬੇ।